ਇਹ ਕਹਿਣ ਮੇਰੇ ਨਾਲ ਕਹਿਣ ਨੂੰ ਕੰਮ ਕਰਨਾ ਮੈਂ
ਸਰ, ਇੱਕ ਮਿੰਟ ਸਰ।
ਬੇਸਣ ਨਾ ਕਰੋ, ਜੇ ਦੇਣਾ ਹੀ ਆ ਤਾਂ ਫਿਰ ਜਲਦੀ ਪੈਨਸ਼ਨ ਦੇ ਦਿਓ। ਘੱਟ ਤੋਂ ਘੱਟ ਉਹਦਾ ਕਿੰਨਾ ਦੇ ਬੰਦਾ ਰਹਿ
ਆ ਸਿੱਧਾ ਕਰੋ ਮਾੜਾ ਜਿਹਾ।
ਨਹੀਂ। ਉਹ ਡਿਟੇਲ ਉਹਨਾਂ ਨੂੰ ਕੁਛ ਨਹੀਂ ਲਿਖੀ। ਅਸੀਂ ਇਹੋ ਲਿਖਿਆ ਵੀ ਸਾਡੇ ਨਾਲ ਕਮੇਟੀ ਬਣਾਈ ਜਾਵੇ, ਮਤਲਬ ਕਣਕ ਦਾ ਆਪਣਾ ਨੰਬਰ ਲਿਖਿਆ। ਹਾਂ, ਬਿਲਕੁਲ। ਜਮਾ ਕਰ ਲੈਣਾ ਜੀ ਆ ਜਾਂਦੇ ਜੋ ਕੋਟਾ ਚੱਕਰ ਫੈਸਲਾ ਹੁੰਦਾ। ਬੜੀ ਹੋਇਆ ਆਹ ਬੰਦਾ ਤੁਹਾਡੇ ਲੁਧਿਆਣੇ ਜ਼ਿਲ੍ਹੇ 'ਚ ਇਹ ਬੜੀ ਹੈ, ਕਿੱਥੇ ਜਾਊ? ਆਹੋ, ਆ ਦੇਖ ਲਓ ਵੀ।
ਸਰ
ਹਾਂਜੀ, ਆਓ ਕਹਿੰਦੇ ਆ ਸਰ, ਇੱਕ ਮਿੰਟ ਤੇ ਘਰੇ ਇਹ ਵੀ ਫੋਟੋ ਕਰਾਂਗੇ। ਠੀਕ ਹੈ ਜੀ, ਇਹ ਕਰਨਾ ਜੀ ਸੀ ਸਾਹਿਬ ਨੂੰ ਕਹਿਣਾ ਆਵੇ ਨਾ ਸਾਡੇ ਅਸੀਂ ਵਿਹਲੇ ਬੰਦੇ ਆ, ਅਸੀਂ ਤਾਂ ਦੋ ਦਿਨ ਅੰਦਰ ਰੋਟੀਆਂ ਖਾ ਸਾਰੇ ਪਏ ਘੱਟ ਤੋਂ ਘੱਟ ਅਸੀਂ ਇਹ ਕਹਿੰਦੇ ਮੁਲਾਜ਼ਮ।
ਪਹਿਲਾ ਮਤਲਬ ਇਹ ਹੈ, ਤੁਸੀਂ ਅਹ ਫੋਨ ਕਰਦੇ ਤਾਂ ਤੁਸੀਂ
ਹਾਂ ਹਾਂ ਕਰ ਦੇਣਾ ਜੀ, ਮੰਗ ਪੱਤਰ ਲਿਆ।
ਵਾਕਈ
ਹਾਂ, ਸਾਰੀ ਡਿਟੇਲ ਪਕੜੋ।
ਸਾਰੀ ਡਿਟੇਲ ਮੈਂ ਤਾਂ ਹੀ ਕਰਨਾ ਫੋਨ ਕਰ
ਤੁਹਾਡਾ ਤੁਹਾਡਾ ਨੰਬਰ
ਮੇਰਾ ਮੇਰਾ double nine one five double zero nine. ਹਾਂਜੀ,
ਹਾਂਜੀ ਸਰ, ਅੱਜ ਮੰਗ ਪੱਤਰ ਦੇਣ ਪਹੁੰਚੇ ਨੇ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ, ਤੇ ਕੀ ਕਹਿਣਾ ਚਾਹੋਗੇ?
ਇਹ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਵਾਂਗੇ ਜੀ ਹੁਣੇ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ।
ਹਾਂ, ਅੱਛਾ ਜੀ। ਹਾਂਜੀ
ਬਾਕੀ ਕੁਛ ਜਿਵੇਂ ਦੱਸ ਰਹੇ, ਇਹ ਲਿਸਟ ਦੇਣਗੇ, ਉਹ ਉਹ ਵਾਕਈ ਉਹ ਉਹ ਰੀਵੈਰੀਫਾਈ ਕਰਾਂਗੇ ਉਹ ਲਿਸਟ ਵੀ ਕਿਹਨਾਂ ਦੇ ਨਾਲ ਨਜਾਇਜ਼ ਹੋ ਰਹੀ ਜਾਂ ਕਿਹੜਾ ਤੇ ਗਲਤ ਐਕਸ਼ਨ ਹੋ ਰਿਹਾ।
ਹਾਂਜੀ ਠੀਕ ਹੈ ਜੀ।
ਸੀਨੀਅਰ ਅਫਸਰਾਂ ਕੋਲ ਭੇਜਾਂਗੇ, ਸੀਨੀਅਰ ਅਫਸਰ ਦੇਖਣਗੇ।
ਅ ਸਰ, ਪਹਿਲਾਂ ਵੀ ਇਹ ਕਈ ਵਾਰ ਇਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਔਰ ਵੈਸੇ ਵੀ ਮੰਗ ਪੱਤਰ ਦਿੱਤੇ ਨੇ ਪਹਿਲਾਂ ਵੀ, ਪਰ ਕੋਈ ਕਾਰਵਾਈ ਕੀਤੀ ਨਹੀਂ ਹੈਗੀ ਅਜੇ ਤੱਕ।
ਮੈਂ ਜਿਹੜੀ ਪਹਿਲਾ ਮੰਗ ਪੱਤਰ ਜਿਹਨੂੰ ਦਿੱਤਾ ਹੈਗਾ, ਉਹਦੇ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਆਹ ਮੈਂ ਜ਼ਰੂਰ ਸੀਨੀਅਰ ਅਫਸਰ ਦੇ ਕੋਲ ਜਾਏਗਾ।
ਠੀਕ ਹੈ। ਹਾਂਜੀ ਸਰ, ਮੰਗ ਪੱਤਰ ਦੇਣ ਤੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਮੰਗ ਪੱਤਰ ਦੇਣ ਤੇ ਸਾਡੇ ਡੀਸੀਪੀ ਸਾਹਿਬ ਨੇ ਹੀ ਮੰਗ ਪੱਤਰ ਲਿਆ ਸਾਡੇ ਕੋਲ। ਅਫਸਰ ਸਾਰੇ ਅੱਜ ਉਧਰ ਬਿਜੀ ਸੀ, ਸੀਐਮ ਸਾਹਿਬ ਆ ਰਹੇ ਆ।
ਸਾਡੀ ਐਸੋਸੀਏਸ਼ਨ ਅੱਜ ਪੰਜਾਬ ਦੇ ਫਿਰ ਅਸੀਂ ਰੋਕ ਦਿੱਤੇ ਉਹਨਾਂ ਸਾਰਿਆਂ ਨੂੰ, ਇਸ ਕਰਕੇ ਕਿ ਸਾਰੇ ਜਿਹੜੇ ਮੁਲਾਜ਼ਮ ਨੇ ਇੱਥੇ ਮਿਲਣਾ ਅਫਸਰ ਕੋਈ ਨਹੀਂ ਹੈਗਾ ਤੇ ਹਰਾਸ ਹੋਵਾਂਗੇ। ਫਿਰ ਅਸੀਂ ਨੇੜੇ ਵਾਲੇ ਜਿਹੜੇ ਉਹ ਥੋੜ੍ਹੇ ਜਿਹੇ ਬੰਦੇ ਅਸੀਂ ਆਏ ਹਾਂ, ਸੀ ਪੀ ਸਾਹਿਬ ਤੇ ਮਿਲੇ ਨਹੀਂ ਪਰ ਡੀਸੀਪੀ ਸਾਹਿਬ ਮਿਲੇ, ਉਹਨਾਂ ਨੂੰ ਅਸੀਂ ਦੇ ਦਿੱਤਾ, ਜਿਹਦੇ ਵਿੱਚ ਕਿ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋ ਰਿਹਾ। ਉਸ ਸੰਬੰਧ ਵਿੱਚ ਮਿਲਣਾ ਕਿ ਸੀਐਮ ਸਾਹਿਬ ਤੱਕ ਸਾਡੀ ਆਵਾਜ਼ ਪਹੁੰਚੀ ਜਾਵੇ। ਹੁਣ ਅਫਸਰ ਸਾਡੇ ਨਹੀਂ ਕੰਮ ਕਰ ਰਹੇ, ਸੀਐਮ ਸਾਹਿਬ ਤੇ ਇਹੋ ਕਰ ਸਕਦੇ ਹਨ ਜੇ ਚਿੱਠੀ ਦਿੱਤੀ ਉਹਨੂੰ ਮਾਰਕਾਸ ਦੇ ਉਹਨੂੰ ਲਿਖ ਕੇ ਭੇਜ ਦੇ ਵੀ ਇਹਨਾਂ ਦਾ ਗੱਲ ਕਰੋ। ਹੁਣ ਜੇ ਸਾਡੇ ਸੀਨੀਅਰ ਅਫਸਰ ਕੰਮ ਕਰਕੇ ਰਾਜੀ ਨਹੀਂ ਤੇ ਥੱਲੇ ਵਾਲੇ ਦਾ ਕਿੱਦਾਂ ਕਰੀ ਆ? ਇੱਕ ਕੇਸ ਦੇ ਵਿੱਚ ਇੱਕੋ ਕੇਸ ਹੋਵੇ ਜੇ ਤਿੰਨ ਮੁਲਜ਼ਮ ਹੋਣ ਸਾਡੇ ਪੁਲਿਸ ਵਾਲੇ, ਇੱਕ ਬੰਦੇ ਨੂੰ ਬਹਾਲ ਕਰ ਦਿੱਤਾ, ਦੋ ਛੱਡ ਦਿੱਤੇ ਜਾਣ, ਇਹ ਕਿਹੜੀ ਕਿਤਾਬ 'ਚ ਲਿਖਿਆ ਦੱਸੋ ਮੈਨੂੰ ਜਰਾ। ਇਹ ਸਾਡੀ ਮੰਗ ਹੈ ਵੀ ਇਹ ਨਜਾਇਜ਼ ਜਿਹੜਾ ਧੱਕਾ ਹੋ ਰਿਹਾ ਸਾਡੇ ਮੁਲਾਜ਼ਮਾਂ ਨਾਲ, ਉਹ ਅਸੀਂ ਨਹੀਂ ਹੋਣ ਦੇਣਾ। ਆਹ ਕੱਲ੍ਹ ਪਰਸੋਂ ਦੀ ਫੇਸਬੁੱਕ 'ਤੇ ਫੇਰ ਰੌਲਾ ਪੈਂਦਾ ਪਿਆ ਕਿ ਲੁਧਿਆਣੇ ਦੀ ਲਿਸਟ ਬਣਾਤੀ ਜੀ ਇਹਨਾਂ ਮੁਲਾਜ਼ਮਾਂ ਦੀ। ਉਹ ਜਿਹੜੇ ਅਫਸਰ ਨੇ, ਜਿਹੜੇ ਜਿਨ੍ਹਾਂ ਜਿਹੜੇ ਬਲੈਕ ਲਿਸਟ ਦੇ ਵਿੱਚ ਨੇ, ਜਿਹੜੇ ਅਫਸਰ ਨੇ ਪੀਪੀਐਸ ਜਾਂ ਜਿਹੜੇ ਅਫਸਰ ਨੇ ਆਈਪੀਐਸ, ਉਹਨਾਂ ਦੀ ਕਿਉਂ ਨਹੀਂ ਬਣਦੀ, ਇਹਨਾਂ ਦੀ ਕਿਉਂ ਬਣਦੀ ਹੈ? ਸਾਡੇ ਮੁਲਾਜ਼ਮਾਂ, ਸਿਪਾਹੀ, ਹੌਲਦਾਰ, ਥਾਣੇਦਾਰ, ਇਹ ਫੜ ਕੇ ਰਗੜ ਦਿਓ ਜੀ, ਠੀਕ ਹੈ ਨਾ? ਉਹ ਕੰਮ ਕਰਨ ਵਾਲੇ ਬੰਦੇ ਨੂੰ, ਕੰਮ ਕਰਨ ਵਾਲੇ ਬੰਦਿਆਂ ਦੁਆਲੇ ਹੋ ਜਾਂਦੇ, ਦੂਜੇ ਤੇ ਕੋਈ ਨਹੀਂ ਹੈਗਾ। ਸਾਡੀ ਸਾਰੀ ਐਸੋਸੀਏਸ਼ਨ ਦੀ ਇਹੋ ਮੰਗ ਹੈ ਵੀ ਅਸੀਂ ਜਿਹੜਾ ਪੁਲਿਸ ਨਾਲ ਸਾਡੇ ਧੱਕਾ ਹੋ ਰਿਹਾ ਇਹ ਨਹੀਂ ਹੋਣ ਦੇਣਾ। ਕੰਮ ਕਰਦੇ ਨੇ ਬੰਦੇ, ਕੰਮ ਕਰਕੇ ਜਿਹੜੇ ਇਹਨਾਂ ਦੇ ਬੰਦੇ ਨੇ, ਅਸੀਂ ਵੀ ਇਹਦੇ ਇਨਕੁਆਰੀਆਂ ਦੇ ਵਿੱਚ ਵੀ ਅੰਦਰ ਕੋਰਟਾਂ ਦੇ ਵਿੱਚ ਕੇਸਾਂ 'ਚ ਜੋ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਉੱਥੇ ਤਨਖਾਹਾਂ ਮਿਲਦੀਆਂ, ਉੱਥੇ ਪੈਨਸ਼ਨਾਂ ਮਿਲਦੀਆਂ ਪਈਆਂ। ਆਹ ਬੰਦੇ ਬਰੀ ਹੋਏ ਸੜਕਾਂ, ਆਹ ਬੰਦਾ ਬਰੀ ਹੋਇਆ ਲੁਧਿਆਣੇ ਤੋਂ ਸੜਕ 'ਤੇ ਤੁਰਿਆ ਫਿਰਦਾ, ਆਹ ਹੋਰ ਬੰਦੇ ਬਰੀ ਹੋਏ ਤੁਰੇ ਫਿਰਦੇ, ਆਹ ਬੀਬੀ ਬਰੀ ਹੋਈ ਜਿਹਨੂੰ ਸ਼ਹੀਦ ਦਾ ਸਨਮਾਨ ਕਰਦੇ ਸੀ, ਇਹ ਵਿਚਾਰੀ ਬਰੀ ਹੋਈ, ਇਹ ਤੁਰੀ ਫਿਰਦੀ ਸੜਕਾਂ 'ਤੇ। ਹੋਰ ਮੁਲਾਜ਼ਮ ਅੱਜ ਛੋਟੇ ਮੋਟੇ ਕੇਸਾਂ ਦੇ ਵਿੱਚ ਨੇ, ਕੋਈ ਗੈਰ ਹਾਜ਼ਰੀ, ਅਸੀਂ ਕਹਿੰਦੇ ਸਾਰੇ ਗੈਰ ਹਾਜ਼ਰੀ ਨਾ ਕਰੋ, ਜਿੰਨੇ ਹੈ ਉਹ ਤਾਂ ਕਰੋ। ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਵੀ ਇਹ ਧੱਕਾ ਜਿਹੜਾ ਸਾਡਾ ਮਹਿਕਮੇ ਕਰਦੇ, ਅਫਸਰ ਕਰਦੇ ਨੇ, ਇਹ ਬਿਲਕੁਲ ਗਲਤ ਹੈ। ਉਲਟਾ ਸਾਨੂੰ ਖਿਤਾਬ ਦਿੱਤਾ ਜਾਂਦਾ ਜੀ ਇਹ ਕਾਲੀਆਂ ਭੇਡਾਂ ਹੀ ਕੱਢ ਦਿੱਤੀਆਂ ਬਾਹਰ, ਜੋ ਕਿ ਬਹੁਤ ਮਾੜਾ ਲਫ਼ਜ਼ ਹੈ। ਤੁਸੀਂ ਕਹਿਣੋ ਕਿ ਸਾਡੀ ਪੰਜਾਬ ਦੀ ਢਾਈ ਪਰਸੈਂਟ ਆਬਾਦੀ ਹੋ ਕੇ ਤੇ ਸੋਲਾਂ ਪਰਸੈਂਟ ਸਾਡੇ ਪੰਜਾਬ ਦੇ ਜਿਹੜੇ ਵੀਰ ਨੇ ਉਹ ਬੈਲਟ ਫੋਰਸ ਦੇ ਵਿੱਚ ਭਰਤੀ ਨੇ, ਚਾਹੇ ਸੀਆਰਪੀ, ਬੀਐਸਐਫ, ਆਰਮੀ ਕਿਤੇ ਵੀ ਲਾ ਲਓ, ਸੋਲਾਂ ਪਰਸੈਂਟ ਨੇ। ਤੇ ਸਾਨੂੰ ਖਿਤਾਬ ਦੇਣ ਦੇ ਕਾਲੀਆਂ ਭੇਡਾਂ ਦਾ, ਸਾਨੂੰ ਪੰਜਾਬ ਕਾਲੀਆਂ ਭੇਡਾਂ ਦਾ, ਇਹਦਾ ਮਤਲਬ ਸਾਡਾ ਪੰਜਾਬ ਸਾਰਾ ਹੀ ਹੋਇਆ। ਅੱਜ ਪੰਜਾਬ ਦੇ ਵਿੱਚ ਪੰਜਾਬ ਦਾ ਸੱਤਿਆਨਾਸ਼ ਹੋ ਰਿਹਾ ਪੁਲਿਸ ਦਾ, ਦੇਖ ਲਓ ਤੁਸੀਂ ਕਿੰਨਾ ਹੋ ਰਿਹਾ। ਜੇ ਇਹੋ ਹਾਲ ਰਿਹਾ ਤਾਂ ਲੋਕਾਂ ਨੇ ਪੁਲਿਸ 'ਚ ਭਰਤੀ ਨਹੀਂ ਹੋਣਾ। ਕੁਛ ਪੰਜਾਬ ਸਾਡਾ ਪੰਜਾਬ ਚਲਾ ਗਿਆ ਬਾਹਰ, ਕੁਛ ਮਾਰਤਾ ਚਿੱਟੇ ਨੇ, ਕੁਛ ਮਾਰਤਾ ਅੱਤਵਾਦ ਨੇ, ਤੇ ਪੁਲਿਸ 'ਚ ਭਰਤੀ ਕਿਹਨਾਂ ਹੋ ਜਿਹਦਾ ਧੱਕੇ ਨਾ ਕਰੀ ਜਾਂਦੇ। ਆਹ ਪੰਦਰਾਂ ਸੋਲਾਂ ਦੀ ਹੁਣ ਲਿਸਟ ਬਣਾਈ ਫਿਰਦੇ ਨੇ, ਆਪਣੇ ਇਹਨਾਂ ਦੇ ਬਚੀ ਜਾਂਦੇ ਨੇ, ਇਹ ਕਿਉਂ ਕਰੀ ਜਾਂਦੇ ਧੱਕਾ? ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇੱਦਾਂ ਕੀਤਾ। ਮੈਂ ਜਲੰਧਰ ਦੀ ਲੈ ਲੈਣਾ, ਜਿਹੜਾ ਬੰਦਾ ਕੰਮ ਕਰਦਾ ਹੈ ਉਹਦੇ ਤੇ ਹੀ ਹਮੇਸ਼ਾ ਐਕਸ਼ਨ ਹੁੰਦਾ ਹੈ। ਮੈਂ ਲੁਧਿਆਣੇ ਦੀ ਲੈਣਾ ਵੀ ਡੀਐਸਪੀ ਸ਼ੇਖੋਂ ਨੇ ਸਹੀ ਇਮਾਨਦਾਰੀ ਨਾਲ ਕੰਮ ਕੀਤਾ ਔਰ ਉਹ ਕਾਂਗਰਸ ਦੀ ਸਰਕਾਰ ਸੀ, ਆਸ਼ੂ ਨੇ ਚੁੱਕ ਕੇ ਜੀ ਉਹਨੂੰ ਡਿਸਮਿਸ ਕਰਕੇ ਮਾਰਿਆ ਪਾਸੇ। ਜਲੰਧਰ ਚ ਲੈ ਲਓ, ਇੰਸਪੈਕਟਰ ਬਾਜਵਾ ਸੀ, ਉਹਨੇ ਲਾਡੀ ਸ਼ੇਰੋਵਾਲੇ ਦੇ ਕਾਂਗਰਸ ਦੇ ਪਰਚਾ ਦਿੱਤਾ, ਉਹਨੂੰ ਚੁੱਕ ਕੇ ਡਿਸਮਿਸ ਕਰਕੇ ਪਾਸੇ ਮਾਰਿਆ। ਉਸ ਤੋਂ ਬਾਅਦ ਇੰਸਪੈਕਟਰ ਨਵਦੀਪ ਲਾਲ ਇੱਕ ਨੰਬਰ ਥਾਣੇ ਸੀ, ਤਿੰਨ ਮੁਲਜ਼ਮ ਸੀ ਵਿੱਚ ਰਿਵਾਲਵਰ ਦੇ, ਉਹ ਦੋ ਬਹਾਲ ਨੇ, ਇਹਨੂੰ ਡਿਸਮਿਸ ਕਰਕੇ ਪਾਸੇ ਮਾਰਿਆ। ਪੁਲਿਸ ਕੰਮ ਕਿੱਦਾਂ ਕਰੇਗੀ ਜੇ ਇਹ ਹਾਲ ਰਿਹਾ? ਪੁਲਿਸ ਕੰਮ ਕਿੱਦਾਂ ਕਰੇਗੀ? ਸਾਡੀ ਮੰਗ ਹੈ, ਸਾਡੀ ਆਵਾਜ਼ ਹੈ ਕਿ ਜਿਹੜਾ ਸਾਡਾ ਹੱਲ ਕੀਤਾ ਜਾਵੇ ਪੁਲਿਸ ਦਾ, ਇੱਦਾਂ ਪੁਲਿਸ ਨੂੰ ਮਨੋਬਲ ਨਾ ਸੁੱਟਿਆ ਜਾਵੇ।
ਮੰਗ ਪੱਤਰ 'ਚ ਕਿਹੜੀਆਂ ਕਿਹੜੀਆਂ ਗੱਲਾਂ?
ਗੱਲਾਂ ਲਿਖੀਆਂ ਗਈਆਂ?
ਮੰਗ ਪੱਤਰ 'ਚ ਅਸੀਂ ਇਹੋ ਗੱਲਾਂ ਲਿਖੀਆਂ, ਸਰਕਾਰ ਕੋਲੋਂ, ਸਾਡੇ ਅਫਸਰਾਂ ਕੋਲੋਂ ਅਸੀਂ ਇਹ ਮੰਗ ਕਰਦੇ ਹਾਂ, ਇੱਕ ਕਮੇਟੀ ਬਣਾਈ ਜਾਵੇ, ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ, ਜਿਹਦੇ ਵਿੱਚ ਕਿ ਸਾਡੇ ਜਿਹੜੀ ਆ ਸਾਡੀ ਐਸੋਸੀਏਸ਼ਨ ਉਹਦੇ ਵਿੱਚੋਂ ਮੈਂਬਰ ਲਏ ਜਾਣ, ਰਿਟਾਇਰਡ ਜੱਜ ਲਏ ਜਾਏ ਮੈਂਬਰ, ਪਲੱਸ ਜੋ ਅਫਸਰ ਜਿਹਨੂੰ ਵੀ ਆਪਣਾ ਨਿਯੁਕਤ ਕਰਨਾ ਚਾਹੁੰਦੇ ਕਰਨ, ਉਹ ਕਮੇਟੀ ਫੈਸਲਾ ਦੇਵੇ, ਨਾ ਕਿ ਸਿੱਧਾ ਪੀਪੀਆਰ ਦੇ ਵਿੱਚ ਲਿਖਿਆ। ਮੈਂ ਤੁਹਾਨੂੰ ਦਿਖਾ ਵੀ ਦੇਣਾ ਕਿ ਆਈਜੀ ਤੋਂ ਥੱਲੇ ਕੋਈ ਡਿਸਮਿਸ ਨਹੀਂ ਕਰ ਸਕਦਾ। ਇੱਥੇ ਐਸਐਸਪੀ ਵੀ ਡਿਸਮਿਸ ਕਰੀ ਜਾਂਦਾ, ਇੱਥੇ ਸਾਰੇ ਕਰੀ ਜਾਂਦੇ, ਤੇ ਕੰਮ ਕਿੱਦਾਂ ਕਰੂਗਾ ਕੋਈ? ਜਿਹੜੇ ਪੀਪੀਆਰ 'ਚ ਮੈਂ ਤੁਹਾਨੂੰ ਦਿਖਾ ਦੇਣਾ ਲਿਖਿਆ ਉਹਦੇ ਵਿੱਚ ਕਿ ਜੇ ਉਹ ਕਰ ਸਕਦੇ, ਪਰ ਨਹੀਂ, ਕੋਈ ਪੁੱਛ ਨਹੀਂ। ਸੋ ਸਾਡੀ ਸਰਕਾਰ ਕੋਲ ਸਰਕਾਰ ਨੂੰ ਅਸੀਂ ਕਹਿੰਦੇ ਆ, ਅਫਸਰਾਂ ਨੂੰ ਕਹਿੰਦੇ ਆ ਵੀ ਇਹ ਧੱਕਾ ਬੰਦ ਕੀਤਾ ਜਾਵੇ ਕਿ ਸਾਨੂੰ ਰੋਡਾਂ ਤੇ ਨਾ ਆਉਣਾ ਪਏ, ਕਿਉਂਕਿ ਅਸੀਂ ਬੈਲਟ ਫੋਰਸ ਦੇ ਮੁਲਾਜ਼ਮ ਆ। ਅਸੀਂ ਨਹੀਂ ਕਹਿੰਦੇ ਵੀ ਕਿਤੇ ਧਰਨਾ ਦੇਈਏ, ਭੁੱਖ ਹੜਤਾਲ ਦੇਈਏ, ਅਸੀਂ ਇਹ ਕੰਮ ਨਹੀਂ ਕਰਾਂਗੇ। ਅਸੀਂ ਤੇ ਇੱਕ ਮੰਗ ਕਰਾਂਗੇ ਵੀ ਇਹ ਸੁਧਾਰ ਕੀਤਾ ਜਾਵੇ।
ਤੇ
ਇਹ ਸਿਪਾਹੀ ਹੌਲਦਾਰਾਂ ਦੀਆਂ ਲਿਸਟਾਂ ਬਣ ਰਹੀਆਂ ਨੇ, ਇੰਸਪੈਕਟਰਾਂ ਦੀਆਂ ਬਣ ਰਹੀਆਂ, ਆਈਪੀਐਸ ਅਫਸਰਾਂ ਦੀ ਕੋਈ ਨਹੀਂ ਬਣ ਰਹੀਆਂ।
ਉਹ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਆਈਪੀਐਸ ਤੇ ਪੀਪੀਐਸ ਦੇ ਕਿਉਂ ਨਹੀਂ ਬਣ ਰਹੀਆਂ? ਜਿਹੜੇ ਕੋਈ ਕਰਨ ਵਾਲੇ, ਜਿਹੜੇ ਨਹੀਂ ਕਰਨ ਵਾਲੇ, ਉਹਨਾਂ ਤੇ ਬਣੀ ਜਾਂਦੀ ਪਈਆਂ। ਇਹ ਧੱਕਾ ਸ਼ਰੇਆਮ ਧੱਕਾ, ਇਹ ਬੰਦ ਕਰਾਵਾਂਗੇ ਅਸੀਂ। ਇਸੇ ਸਬੰਧ ਚ ਆਏ ਵੀ ਇਹ ਨਹੀਂ ਹੋਣਾ ਚਾਹੀਦਾ। ਇਹਨਾਂ ਦੀਆਂ ਬਣਾਉਣ ਲਿਸਟਾਂ ਤਾਂ ਸਵਾਦ ਹੈ ਤੇ ਇਹਨਾਂ ਦੀ ਤਨਖਾਹ ਤੁਸੀਂ ਜੇਲ੍ਹਾਂ 'ਚ ਬੈਠੀਆਂ ਤਨਖਾਹਾਂ ਦੇ ਦਿੰਦੇ ਜਾਂਦੇ ਇੱਥੇ ਕਿਉਂ?
ਤੇ ਕਿੰਨਾ ਸਮਾਂ ਦਿੱਤਾ ਗਿਆ ਹੁਣ ਇਹਨਾਂ ਨੂੰ?
ਇਹ ਅੱਜ ਤਾਂ ਚਲੋ ਉੱਧਰ ਬਿਜ਼ੀ ਸੀ, ਕਹਿੰਦੇ ਸਾਨੂੰ ਦੋ ਚਾਰ ਦਿਨ ਦਾ ਟਾਈਮ ਦਿਓ, ਤੁਹਾਨੂੰ ਫੋਨ ਕਰਕੇ ਬੁਲਾਉਂਦੇ
ਠੀਕ।
ਸਾਡੀਆਂ ਲਿਸਟਾਂ ਨਾ ਸੁੱਟੀਆਂ ਜਾਣ ਰੱਦੀ ਦੇ ਵਿੱਚ।
ਜਿਹੜਾ ਮੰਗ ਪੱਤਰ ਦਿੱਤਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਮੰਗ ਪੱਤਰ ਦਿੱਤਾ ਜੀ, ਅੱਜ ਸੀਪੀ ਸਾਹਿਬ ਹੈ ਨਹੀਂ ਸੀਗੇ। ਜਿਹੜੇ ਸਾਡੇ ਮੁਲਾਜ਼ਮ ਸੀ ਅਸੀਂ ਰੋਕ ਦਿੱਤੇ, ਨਹੀਂ ਤਾਂ ਇੱਥੇ ਹਜ਼ਾਰ ਬੰਦੇ ਦਾ ਇਕੱਠ ਹੋਣਾ ਸੀਗਾ। ਜਿਹੜੇ ਨੇੜੇ ਨੇੜੇ ਵਾਲੇ ਸੀ ਉਹ ਮੁਲਾਜ਼ਮ ਆ ਗਏ ਤੇ ਬਾਕੀ ਅਸੀਂ ਰੋਕ ਦਿੱਤੇ ਨੇ ਜੀ।
ਕਿੰਨਾ ਸਮਾਂ ਦਿੱਤਾ ਗਿਆ ਤੁਹਾਨੂੰ?
ਸਮਾਂ ਦੱਸਣਗੇ ਜੀ, ਇਹ ਡੀਸੀਪੀ ਸਾਹਿਬ ਨੇ ਕਿਹਾ ਵੀ ਫੋਨ ਕਰਕੇ ਤੁਹਾਨੂੰ ਦੱਸਾਂਗੇ ਜੀ।
ਜਿਹੜੇ ਸਜ਼ਾ ਯੋਗ ਮੁਲਾਜ਼ਮ ਆਪਣੇ ਡਿਊਟੀ ਕਰ ਰਹੇ ਨੇ ਇਸ ਟਾਈਮ, ਉਹਨਾਂ ਨੂੰ ਸਜ਼ਾ ਵੀ ਹੋਈ ਆ, ਪੈਨਸ਼ਨ ਵੀ ਲੈ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਜੇਲ੍ਹਾਂ 'ਚ ਬੈਠੇ ਨੇ ਜੀ। ਜਿਹੜੇ ਸੀਬੀਆਈ ਕੇਸਾਂ ਵਾਲੇ ਨੇ ਉਹਨਾਂ ਜੇਲ੍ਹਾਂ 'ਚ ਬੈਠੇ ਤਨਖਾਹਾਂ ਪੈਨਸ਼ਨਾਂ ਲਈ ਜਾਂਦੇ ਨੇ।
ਹਾਂਜੀ ਹਾਂਜੀ
ਵੀਹ ਵੀਹ ਸਾਲ ਦੀ ਉਮਰ ਕੈਦ ਹੋਈ ਆ, ਕੀ ਉਹ ਸੀਬੀਆਈ ਨੂੰ ਇਹ ਕੋਰਟ ਨਹੀਂ ਸਮਝਦੇ?
ਨਹੀਂ, ਮਾਨਯੋਗ ਅਦਾਲਤਾਂ ਦੇ ਵਿੱਚੋਂ ਜਿਹੜੇ ਮੁ- ਮੁਲਾਜ਼ਮ ਬਹਾਲ ਹੋਏ ਆ, ਉਹਨਾਂ ਨੂੰ ਕਿਉਂ ਨਹੀਂ ਜੁਆਇਨ ਕਰਾ ਰਹੇ?
ਇਹ ਤਾਂ ਸਰਕਾਰ ਦੀ ਬਦਨੀਤੀ ਆ ਜੀ,
ਹਾਂਜੀ,
ਹਾਂ। ਸਰਕਾਰ ਦੇ ਨਹੀਂ, ਸਾਡੇ ਅਫਸਰਾਂ ਦੀ ਬਦਨੀਤੀ।
ਬਦਨੀਤੀ ਐਸੇ ਕਰਕੇ ਨਹੀਂ ਕਰਾਏ।
ਇਹ ਅਫਸਰਾਂ ਦੀ ਹੈ ਜੀ, ਇਹ ਇਹ ਸਿਆਸੀ ਲੀਡਰਾਂ ਦਾ ਕੋਈ
ਅਫਸਰਾਂ ਦੀ
ਸਰਕਾਰ ਦਾ ਇਹ 'ਚ ਕੋਈ ਕੰਮ ਨਹੀਂ, ਸਾਡੇ ਅਫਸਰਾਂ ਦੀ ਬਦਨੀਤੀ ਹੈ।
ਦਬਾਅ ਨਹੀਂ।
ਅਫਸਰਾਂ ਦੀ ਬਦਨੀਤੀ ਹੈ ਜੀ।
ਕਰਪਸ਼ਨ, ਪੈਸੇ ਮੰਗਦੇ ਨੇ ਸਿੱਧੇ, ਪੈਸੇ ਦੇ ਤੇ ਬਹਾਲ ਕਰ ਦੋ, ਹੋਰ ਕੀ। ਮੈਂ ਇੱਕੋ ਗੱਲ ਕਹਾਂਗਾ, ਪੈਸੇ ਦੇ ਤੇ ਕਹਿੰਦੇ ਬਹਾਲ ਕਰੋ, ਨਹੀਂ ਤੇ ਨਹੀਂ ਕਰਨੇ। ਮੇਰੀ ਕਰਪਸ਼ਨ ਬਰੀ ਹੋਏ ਬੰਦਿਆਂ ਨੂੰ ਤੁਸੀਂ ਆਪ ਸੋਚੋ ਵੀ ਬਰੀ ਹੋਏ ਬੰਦੇ ਹੋਰ ਇਹ ਤੋਂ ਵੱਧ ਕੀ ਕਰਨਗੇ? ਪਹਿਲੀ ਗੱਲ ਤੇ ਅੰਡਰ ਟਰਾਇਲ ਵਾਲੇ ਕੇਸ ਬੰਦਾ ਡਿਸਮਿਸ ਨਹੀਂ ਕਰਨਾ ਚਾਹੀਦਾ, ਸਸਪੈਂਡ ਕਰਦਾ, ਉਹਦੇ ਕੇਸ ਦਾ ਫਾਈਨਲ ਡਿਸੀਜਨ ਦੇਖੋ। ਕਿਉਂਕਿ ਜਿਹੜੇ ਇਹਨਾਂ ਦੇ ਚਹੇਤੇ ਨੇ, ਮੈਂ ਇੱਥੇ ਜਲੰਧਰ ਦੀ ਗੱਲ ਕਰਨਾ, ਮੈਂ ਇੱਥੇ ਇੰਸਪੈਕਟਰ ਲੱਗੇ ਨੇ ਜਲੰਧਰ, ਜਲੰਧਰ ਢਾਈ ਢਾਈ ਲੱਖ ਦਾ ਪਰਚਾ ਹੋਇਆ ਕਰਪਸ਼ਨ ਦਾ ਤੇ ਇੱਥੇ ਲਿਆ ਕੇ ਲੁਧਿਆਣੇ ਲਾਏ ਨੇ ਉਹਨਾਂ ਨੂੰ। ਠੀਕ ਹੈ ਨਾ? ਇਹੋ ਜਿਹੇ ਉਹੋ ਜਿਹੇ ਬੰਦੇ ਨਹੀਂ ਡਿਸਮਿਸ ਹੋਣੇ, ਦੂਜੇ ਜਿਨ੍ਹਾਂ ਦੇ ਮਗਰ ਕੋਈ ਬੋਲਣ ਵਾਲਾ ਨਹੀਂ। ਅਸੀਂ ਬੋਲਾਂਗੇ, ਡਟ ਕੇ ਬੋਲਾਂਗੇ, ਪੰਜਾਬ ਦੇ ਪੂਰੇ ਦੇ ਪੁਲਿਸ ਮੁਲਾਜ਼ਮਾਂ ਦੇ ਨਾਲ ਖੜਾਂਗੇ ਹਰ ਤਰ੍ਹਾਂ। ਅਸੀਂ ਪੁਲਿਸ ਨਾਲ ਧੱਕਾ ਨਹੀਂ ਹੋਣ ਦਿਆਂਗੇ ਮੁਲਾਜ਼ਮਾਂ ਨਾਲ, ਜੇ ਕੋਈ ਨਹੀਂ ਉਹਨਾਂ ਦਾ ਅਸੀਂ ਖੜਾਂਗੇ।
Thank you.
ਹਾਂਜੀ।
ਸਾਡੇ ਹੱਥ ਜੋੜ ਕੇ ਬੇਨਤੀ ਆ ਭਗਵੰਤ ਮਾਨ ਨੂੰ ਵੀ ਸਾਨੂੰ ਜਿਹੜੇ ਸ਼ਹੀਦ ਹੋਏ ਆ, ਜਿਹੜੇ ਡਿਸਮਿਸ ਹੋਏ ਆ, ਜਿਹੜੇ ਬਰੀ ਹੋਏ ਆ, ਉਹਨਾਂ ਨੂੰ ਵਾਪਸ ਲਿਆ ਜਾਵੇ। ਜਿਹੜੇ ਗੈਰ ਹਾਜ਼ਰ ਆ ਉਹਨਾਂ ਨੂੰ ਵੀ ਲਿਆ ਜਾਵੇ। ਜਿਨ੍ਹਾਂ ਦਾ ਟਾਈਮ ਨਿਕਲ ਜਾਣਾ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ। ਸਾਡਾ ਬੁਢਾਪਾ ਵੀ ਰੁਲ ਗਿਆ ਤੇ ਜਵਾਨੀ ਵੀ ਰੁਲ ਗਈ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਭਗਵੰਤ ਮਾਨ ਸਾਡੀ ਸੁਣ ਲਵੇ। ਸ਼ਹੀਦ ਪਰਿਵਾਰ ਚੋਂ ਆ ਮੈਂ ਤੇ ਸਾਡੀ ਸੁਣਵਾਈ ਨਹੀਂ ਹੋ ਰਹੀ। ਜੇ ਕੋਈ ਕਾਗਜ਼ ਦਿੰਦੇ ਆ ਤਾਂ ਰੱਦੀ ਸੁੱਟ ਦਿੰਦੇ ਆ। ਵੀ ਹੱਥ ਜੋੜ ਕੇ ਬੇਨਤੀ ਹੈ ਸਾਡੀ ਇਹ ਸੁਣਵਾਈ ਕਿਨੇ ਡਿਸਮਿਸ
ਕਿੰਨੇ ਸਾਲ ਹੋ ਗਏ ਸਸਪੈਂਡ ਕੀਤੇ ਨੂੰ?
ਡਿਸਮਿਸ ਹੋ ਗਏ।
ਕੀਤਾ ਇਹਨੂੰ, ਕੋਰਟ 'ਚ ਬਰੀ ਹੋ ਚੁੱਕੀ ਆ।
ਅੱਛਾ ਜੀ।
ਆਪਣੇ ਅਠਾਰਾਂ ਉੱਨੀ ਸਾਲ ਹੋ ਗਏ ਆ ਮੈਨੂੰ ਬਰੀ ਹੋਈ ਨੂੰ ਤੇ ਮੈਨੂੰ ਵਾਪਸ ਹੀ ਨਹੀਂ ਲਿਆ ਹਜੇ ਤੱਕ।
ਵੀਹ ਮਾਰਚ ਨੂੰ ਮੈਡਮ ਰਾਜ ਗਾਂਧੀ ਗਿੱਲ ਆ ਰਹੇ ਨੇ ਚੰਡੀਗੜ੍ਹ ਤੋਂ ਸੀਪੀ ਸਾਹਿਬ ਹਾਊਸ ਦੇ ਵਿੱਚ ਸ਼ਿਕਾਇਤਾਂ ਸੁਣਨ ਵਾਸਤੇ ਮਹਿਲਮ ਭਰਾਵਾਂ ਦੀਆਂ, ਪੁਲਿਸ ਪਰਿਵਾਰਾਂ ਦੀਆਂ।
ਹਾਂਜੀ, ਹਾਂਜੀ,
ਕੀ ਤੁਸੀਂ ਉਹਨਾਂ ਨੂੰ ਕੋਈ ਮੰਗ ਪੱਤਰ ਦਓਗੇ?
ਠੀਕ ਹੈ ਜੀ, ਦਵਾਂਗੇ ਜੀ, ਦਵਾਂਗੇ, ਦਵਾਂਗੇ।
ਬਿਲਕੁਲ।
ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਵਾਪਸ ਲਿਆ ਜਾਵੇ, ਬਣਦੀ ਪੈਨਸ਼ਨ ਦਿੱਤੀ ਜਾਵੇ, ਜਿਨ੍ਹਾਂ ਦੀ ਨੌਕਰੀ ਰਹਿੰਦੀ ਹੈ ਉਹਨਾਂ ਨੂੰ ਵਾਪਸ ਲਿਆ ਜਾਵੇ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ। ਧੰਨਵਾਦ।